ਦੋ ਨੰਬਰ ਦੇ ਵਿੱਚ ਰਹਿੰਦੇ ਬੰਦੇ ਇਟਲੀ ਦੇ ਵਿੱਚ ਪੱਕੇ ਕਿਵੇਂ ਹੋ ਸਕਦੇ ਆ? ਇੱਥੇ ਇਹਨਾਂ ਦਾ ਜਿਹੜਾ ਕੰਮ ਆ ਜ਼ਿਆਦਾਤਰ ਏਜੰਟਾਂ ਦਾ ਹੁੰਦਾ ਅਤੇ ਜਾਂ ਜਿਹੜੇ ਪੁਰਾਣੇ ਬੰਦੇ ਮਾੜਾ ਮੋਟਾ ਕਿਸੇ ਨਾ ਕਿਸੇ ਦਾ ਕੰਮ ਕੋਈ ਕਰਾ ਦਿੰਦੇ ਆ, ਉਹਨਾਂ ਦਾ ਕੰਮ ਹੁੰਦਾ। ਅੱਛਾ, ਸਭ ਤੋਂ ਪਹਿਲਾਂ ਜਿਹੜੇ ਬੰਦੇ ਡੋਂਕੀ ਲਾ ਕੇ ਆਉਂਦੇ ਨੇ, ਉਹ ਆਉਂਦੇ ਸਾਰ ਆਪਣੀ ਅਜੀਲ ਕਰਾ ਸਕਦੇ ਆ। ਅਜੀਲ ਦੀ ਜਿਹੜੀ ਜਾਣਕਾਰੀ ਆ, ਮੈਂ ਪਹਿਲਾਂ ਵੀਡੀਓ ਪਾਈ ਆ, ਤੁਸੀਂ ਫੋਲ ਸਕਦੇ ਹੋ, ਸੱਤਵੇਂ ਅੱਠਵੇਂ ਨੰਬਰ 'ਤੇ ਪਈ ਹੋਣੀ ਆ। ਅਜੀਲ ਦੇ ਵਿੱਚ ਤੁਹਾਨੂੰ ਪੁੱਛਣ ਵਾਲੇ ਸਵਾਲ ਜਿਹੜੇ ਹੁੰਦੇ ਨੇ 5-6 ਹੁੰਦੇ ਆ ਅਤੇ ਉਹ ਮੈਂ ਵੀਡੀਓ ਦੇ ਵਿੱਚ ਰੱਖੇ ਹੋਏ ਨੇ। ਅਗਰ ਤੁਸੀਂ ਸਟਾਲੇ ਦੇ ਵਿੱਚ ਕੰਮ ਕਰਦੇ ਹੋ, ਤੁਹਾਡੇ ਪੇਪਰ ਖਰਾਬ ਹੋ ਚੁੱਕੇ ਨੇ, ਤਾਂ ਵੀ ਤੁਹਾਡਾ ਜਿਹੜਾ ਹੱਲ ਆ ਉਹ ਅਜੀਲ ਹੀ ਹੁੰਦੀ ਆ। ਅਜੀਲ 2 ਜਾਂ 3 ਸਾਲ ਦਾ ਪ੍ਰੋਸੈਸ ਹੁੰਦਾ ਜ਼ਿਆਦਾਤਰ, ਅਤੇ ਜਦੋਂ ਕਮਿਸ਼ਨ, ਸਰਕਾਰੀ ਕਮਿਸ਼ਨ ਬਹਿੰਦਾ ਅਤੇ ਤੁਹਾਡੇ ਵਾਲੇ ਜਾਂਚ ਪੜਤਾਲ ਹੁੰਦੀ ਆ ਅਤੇ ਤੁਹਾਡਾ ਕੋਈ ਕ੍ਰਿਮੀਨਲ ਕੇਸ ਨਹੀਂ ਬੋਲਦਾ, ਤਾਂ ਫਿਰ ਹੋ ਸਕਦਾ ਵੀ ਉਹ ਪਾਸ ਹੋ ਜਾਵੇ। ਅਗਰ ਅਜੀਲ ਦੇ ਵਿੱਚ ਤੁਸੀਂ ਕੁਛ ਵੀ ਲਿਖਾਇਆ ਤਾਂ ਫਿਰ ਉਹਦੇ ਹਿਸਾਬ ਨਾਲ ਜਿਹੜੀ ਕਾਰਵਾਈ ਚੱਲਦੀ ਆ, ਵਕੀਲ ਕਰਾ ਕੇ ਵਕੀਲ ਦੇ ਥਰੂ ਤੁਸੀਂ ਅਜੀਲ ਨੂੰ ਤੁੜਵਾ ਸਕਦੇ ਹੋ। ਇੰਨੀ ਕੁ ਜਾਣਕਾਰੀ ਜਿਹੜੀ ਮੈਨੂੰ ਹਜੇ ਇਹ ਮਿਲੀ ਆ ਅਤੇ ਆਪਾਂ ਪਤਾ ਕਰਦੇ ਰਹਿੰਦੇ ਹਾਂ। ਸਟਾਲੇ ਦੇ ਵਿੱਚ ਕਈ ਬੰਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਪੇਪਰ ਮੈਂ ਦੇਖਿਆ ਵੀ ਕਿਸੇ ਨੇ ਭਰੇ ਸੀਗੇ ਤਾਂ ਖਰਾਬ ਹੋ ਚੁੱਕੇ ਨੇ, ਜਿਨ੍ਹਾਂ ਦੀ ਅਜੀਲ ਵੀ ਕਰਾਈ ਹੋਈ ਸੀ, ਅਜੀਲ ਵੀ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ। ਹੁਣ ਮੈਨੂੰ ਕਈ ਵਾਰੀ ਕਮੈਂਟ ਆਏ, ਬਈ ਮੈਂ ਅਜੀਲ ਕਰਾਈ ਸੀ, 2 ਸਾਲ ਲੰਘ ਚੁੱਕੇ ਆ ਅਤੇ ਇਹਦਾ ਕੋਈ ਹੱਲ ਨਹੀਂ। ਹੁਣ ਉਹ ਚੀਜ਼ ਦੇ ਬਾਰੇ ਵਕੀਲਾਂ ਨੂੰ ਪਤਾ ਹੁੰਦਾ। ਹੁਣ ਆਪਾਂ ਨੂੰ ਮੋਟੀਆਂ ਮੋਟੀਆਂ ਗੱਲਾਂ ਪਤਾ ਲੱਗ ਜਾਂਦੀਆਂ ਨੇ, ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੰਦੇ ਆ, ਬੰਦਾ ਥੋੜ੍ਹਾ ਜਿਹਾ ਅਵੇਅਰ ਹੋ ਕੇ ਚੱਲਦਾ। ਮੇਰਾ ਤਾਂ ਕੰਮ ਬਸ ਇੰਨਾ ਕੁ ਹੀ ਆ, ਪ੍ਰੋਪਰ ਜਾਣਕਾਰੀ ਹਜੇ ਆਪਾਂ ਨੂੰ ਹੈ ਨਹੀਂ। ਜਿੱਦਾਂ ਜਿੱਦਾਂ ਪੁਰਾਣੇ ਹੋਈ ਜਾਵਾਂਗੇ, ਉੱਦਾਂ ਉੱਦਾਂ ਆਪਾਂ ਇੱਥੇ ਵੀਡੀਓ ਲੋਕਾਂ ਬਾਰੇ ਦੱਸੀ ਜਾਵਾਂਗੇ। ਪਰ ਅਸਲੀ ਗੱਲ ਆ ਜਿਹੜੀ, ਇਟਲੀ ਦੇ ਵਿੱਚ ਤੁਹਾਡਾ ਕੋਈ ਵੀ ਭੈਣ ਭਰਾ, ਰਿਸ਼ਤੇਦਾਰ ਜਾਂ ਤੁਹਾਡਾ ਯਾਰ ਦੋਸਤ, ਖਾਸ ਕਰਕੇ ਤੁਹਾਡਾ ਨੇੜੇ ਵਾਲਾ ਬੰਦਾ ਕੋਈ ਵੀ ਤੁਹਾਡੇ ਨੇੜੇ ਨਹੀਂ ਰਹਿੰਦਾ, ਤੁਹਾਡੇ ਕੰਮ ਨਹੀਂ ਆਉਂਦਾ, ਤੁਹਾਡੀਆਂ ਜੜ੍ਹਾਂ ਦੇ ਵਿੱਚ ਬੈਠੇ ਨੇ ਔਰ ਤੁਹਾਡੇ ਤੋਂ ਜ਼ਿਆਦਾ ਪੈਸੇ ਉਹੀ ਲੈਂਦੇ ਨੇ ਜਿਹੜੇ ਤੁਹਾਡੇ ਨੇੜੇ ਹੋਣਗੇ, ਕਿਉਂਕਿ ਆਪਾਂ ਨੂੰ ਨੇੜੇ ਵਾਲੇ ਬੰਦੇ 'ਤੇ ਯਕੀਨ ਹੁੰਦਾ। ਦੂਰ ਵਾਲੇ ਬੰਦੇ ਜਿਹੜੇ ਹੁੰਦੇ, ਚਲੋ ਫਿਰ ਵੀ ਮਾੜੀ ਮੋਟੀ ਰਿਆਇਤ ਕਰ ਲੈਂਦੇ ਆ, ਪਰ ਨੇੜੇ ਵਾਲੇ ਬੰਦੇ ਜ਼ਿਆਦਾਤਰ ਬਾਹਰ ਤੁਹਾਨੂੰ ਨਹੀਂ ਇਮਾਨਦਾਰੀ ਦੇ ਨਾਲ ਦੇਖਦੇ, ਸਿਰਫ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੁੰਦਾ। ਤੁਸੀਂ ਇਹ ਦੇਖੋ ਵੀ ਕੋਈ ਵੀ ਛੋਟੇ ਮੋਟੇ ਕੰਮ ਦਾ 1000 ਯੂਰੋ, 2000 ਯੂਰੋ, 700 ਯੂਰੋ, 500 ਯੂਰੋ ਇੱਦਾਂ ਲੋਕ ਪੈਸੇ ਲੈਂਦੇ ਆ, ਪਰ ਇੱਦਾਂ ਨਹੀਂ ਚਾਹੀਦਾ। ਕੋਈ ਵੀ ਇਨਸਾਨ ਤੁਹਾਡੇ ਨਾਲ ਨਹੀਂ ਖੜ੍ਹਦਾ। ਅੱਛਾ, ਜਦੋਂ ਅਜੀਲ ਆ, ਆਪਾਂ ਨੇ ਅਜੀਲ ਕਰਾਉਣੀ ਆ, ਜੇ ਤੁਸੀਂ ਕਿਤੇ ਫੈਕਟਰੀ ਜਾਂ ਕਿਤੇ ਵੀ ਮਾੜਾ ਮੋਟਾ ਆਉਂਦੇ ਜਾਂਦੇ ਹੋ, ਕਿਤੇ ਕੰਮ ਕਰਦੇ ਹੋ, ਤੁਹਾਡੀ ਅਜੀਲ ਮਾੜਾ ਮੋਟਾ ਪੇਪਰ ਹੈਗੇ ਨੇ, ਤਾਂ ਤੁਸੀਂ ਫੈਕਟਰੀ ਦੇ ਵਿੱਚੋਂ, ਪਹਿਲੀ ਗੱਲ ਤਾਂ ਫੈਕਟਰੀ ਦੇ ਵਿੱਚ ਵੀ ਬੰਦਾ ਬਿਨਾਂ ਪੇਪਰਾਂ ਤੋਂ ਕੰਮ ਕਰ ਹੀ ਨਹੀਂ ਸਕਦਾ, ਹੈ ਨਾ। ਅਜੀਲ ਵਾਲਾ ਬੰਦਾ ਜਾਂ ਕੰਮ ਕਰ ਸਕਦਾ ਜਾਂ ਜਿਹਦੇ ਕੋਲ ਪੇਪਰ ਹੈਗੇ ਨੇ ਉਹ ਕਰ ਸਕਦਾ। ਪਰ ਫਿਰ ਵੀ ਅਗਰ ਤੁਸੀਂ ਛੋਟੀ ਮੋਟੀ ਵਰਕਸ਼ਾਪ, ਜਿਵੇਂ ਗੱਡੀਆਂ ਧੋਣ ਵਾਲੀ ਹੋ ਗਈ, ਜਿਵੇਂ ਮਕੈਨਿਕ ਦੀ ਹੋ ਗਈ, ਜਿਵੇਂ ਸਟਾਲਾ ਹੋ ਗਿਆ, ਹੈ ਨਾ, ਡੈਰੀ ਫਾਰਮਿੰਗ ਦਾ ਕੰਮ, ਛੋਟਾ ਮੋਟਾ ਕੰਮ ਜਿੱਥੇ 10, 15 ਜਾਂ 60, 70 ਗਾਵਾਂ ਨੇ, ਉੱਥੇ ਬੰਦਾ ਕੰਮ ਕਰਦਾ, ਉੱਥੇ ਜਿਹੜੇ ਪੇਪਰ ਨੇ ਅਜੀਲ ਦੇ ਅਪਲਾਈ ਹੋ ਸਕਦੇ ਆ।
ਤੁਹਾਡਾ ਬੰਦਾ ਕੋਈ ਵੀ ਤੁਸੀਂ ਕਹਿ ਕੇ ਤੁਸੀਂ ਕਰਾ ਸਕਦੇ ਹੋ। ਅਗਰ ਤੁਸੀਂ ਤੁਹਾਡੀ ਨਿਗਾਹ ਦੇ ਵਿੱਚ ਉੱਦਾਂ ਦਾ ਕੰਮ ਨਹੀਂ ਕਰਦੇ ਜਾਂ ਨਹੀਂ ਹੈਗੇ ਉਹੀ ਜਗ੍ਹਾ 'ਤੇ, ਤਾਂ ਤੁਸੀਂ ਕਿਸੇ ਪੁਰਾਣੇ ਬੰਦੇ ਨਾਲ ਮਿਲ ਕੇ, ਸਲਾਹ ਲੈ ਕੇ ਜਾਂ ਕਿਸੇ ਵਕੀਲ ਦੇ ਨਾਲ ਗੱਲਬਾਤ ਕਰਕੇ, ਹੈ ਨਾ, ਤੁਸੀਂ ਆਪਣਾ ਜਿਹੜਾ ਪ੍ਰੋਸੈਸ ਆ ਸ਼ੁਰੂ ਕਰਵਾ ਸਕਦੇ ਹੋ। ਇਹ ਗੱਲਾਂ ਦੇ ਵਾਸਤੇ ਆਪਾਂ ਨੂੰ ਬਹੁਤ ਬੰਦੇ ਭੰਬਲ ਭੂਸੇ ਵਿੱਚ ਪਾ ਕੇ ਰੱਖਦੇ ਆ। ਅਜੀਲ ਕਰਾਉਣ ਦਾ ਇੱਕ ਸੌਖਾ ਤਰੀਕਾ ਵੀ ਆ ਜਿਹੜਾ ਕਿ ਮੈਨੂੰ ਪਤਾ ਲੱਗਿਆ। ਤੁਸੀਂ ਚੁੱਪ ਕਰਕੇ ਆਪਣੀ ਪਾਸਪੋਰਟ ਦੀ ਕਾਪੀ ਹੈ ਜਿਹੜੀ ਉਹ ਲੈ ਕੇ ਜਾ ਸਕਦੇ ਹੋ ਅਤੇ ਉੱਥੇ ਤੁਸੀਂ ਆਪਣੇ ਸਾਈਨ ਕਰਕੇ, ਵੈਸੇ ਤਾਂ ਸਾਈਨ ਕਰਨ ਦੀ ਜ਼ਰੂਰਤ ਨਹੀਂ, ਨੰਬਰ ਤੁਸੀਂ ਲਿਖ ਸਕਦੇ ਹੋ ਆਪਣਾ, ਅਤੇ ਉਦੋਂ ਤੁਹਾਡੀ ਜੀਲ ਹੋ ਸਕਦੀ ਹੈ। ਉਹਦੇ ਜੀਲ ਦੇ ਪਹਿਲੀ ਵੀਡੀਓ ਦੇ ਵਿੱਚ ਮੈਂ ਜਿਹੜੀ ਜਾਣਕਾਰੀ ਪਾਈ ਹੋਈ ਆ। ਅਤੇ ਇਹ ਦੋ ਚਾਰ ਕੰਮ ਨੇ ਜਿਹੜੀਆਂ ਦੋ ਚਾਰ ਤੁਹਾਨੂੰ ਗੱਲਾਂ ਦੱਸੀਆਂ, ਇਹਦੇ ਵਿੱਚੋਂ ਤੁਸੀਂ ਛੋਟੀ ਮੋਟੀ ਜਿਹੜੀ ਜਾਣਕਾਰੀ ਤੁਹਾਨੂੰ ਕਿਤੋਂ ਮਿਲਦੀ ਆ, ਤੁਸੀਂ ਸਲਾਹ ਮਸ਼ਵਰਾ ਕਰਕੇ ਕਿਸੇ ਨਾਲ ਆਪਣੇ ਪੇਪਰ ਸਹੀ ਕਰਵਾ ਸਕਦੇ ਹੋ। ਪਰ ਜ਼ਿਆਦਾਤਰ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ। ਬਹੁਤ ਦੂਰ ਦੂਰ ਜਾ ਕੇ ਬਾਈ ਉੱਥੋਂ ਜੀਲ ਹੁੰਦੀ ਆ, 15 ਦਿਨ 'ਚ ਕਾਰਡ ਮਿਲ ਗਿਆ, 20 ਦਿਨ ਦੇ ਵਿੱਚ ਸਜੋਰਨ ਮਿਲ ਗਈ, ਮਹੀਨੇ ਦਾ ਟਾਈਮ ਦਿੱਤਾ। ਇੱਦਾਂ ਮੈਂ ਸੁਣਿਆ ਨਹੀਂ ਵੈਸੇ ਇੱਦਾਂ ਹੋਇਆ ਹੋਵੇ, ਪਰ ਗੱਲਾਂ ਦੇ ਵਿੱਚ ਹੀ ਤਾਂ ਬਹੁਤ ਕੁਛ ਹੋ ਜਾਂਦਾ। ਬਹੁਤ ਬੰਦੇ ਇੱਦਾਂ ਕਹਿੰਦੇ, ਬਾਈ ਤੂੰ ਐਵੇਂ ਚਲਾ ਗਿਆ ਉੱਥੇ ਯਾਰ, ਮੈਂ ਤੁਹਾਨੂੰ ਦੱਸ ਦਿੰਦਾ ਉੱਥੇ 15, ਤੂੰ ਅੱਜ ਗਿਆ ਤੇਰੇ ਫਿੰਗਰ ਹੋ ਗਏ 10 ਦਿਨ ਬਾਅਦ, 15 ਦਿਨ ਬਾਅਦ ਤੈਨੂੰ ਰਿਸ਼ੀਬੋਤਾ ਮਿਲ ਗਿਆ ਅਤੇ 2 ਮਹੀਨੇ ਬਾਅਦ ਤੈਨੂੰ ਸਜੋਰਨ ਮਿਲ ਗਈ, 3 ਮਹੀਨੇ ਤੇਰੀ ਜੀਲ ਫਰੀ ਹੋ ਗਈ, 3 ਮਹੀਨੇ 'ਚ ਤੂੰ ਕੰਮ ਕਰ ਸਕਦਾ। ਅਤੇ 2 ਮਹੀਨੇ ਤਾਂ ਮੈਂ ਜੀਲ ਕਰਾਈ ਹੈ, ਮੈਨੂੰ ਪਤਾ ਵੀ 2 ਮਹੀਨੇ ਬਾਅਦ 'ਚ ਮੈਂ ਕੰਮ ਕਰ ਸਕਦਾ ਕਿਤੇ ਵੀ, ਹੈ ਨਾ, ਆਪਣਾ ਕੰਤਰਾਤੋ ਹੋ ਸਕਦਾ। ਪਰ ਇਹ ਚੀਜ਼ਾਂ ਲੋਕ ਆਪਾਂ ਨੂੰ ਭੰਬਲ ਭੂਸੇ ਪਾ ਦਿੰਦੇ ਆ। ਜਿਹੜਾ ਬੰਦਾ ਜਿਹਨੂੰ ਸਲਾਹ ਦੇ ਦਿੰਦਾ, ਬੰਦਾ ਉੱਧਰ ਨੂੰ ਮੂੰਹ ਚੱਕ ਕੇ ਚੱਲ ਜਾਂਦਾ, ਪਰ ਅਣਜਾਣ ਬੰਦੇ ਜਿਹੜੇ ਹੁੰਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਕਦੇ ਵੀ ਤੁਸੀਂ ਪੇਪਰਾਂ ਦੀ ਜਾਣਕਾਰੀ ਲੈਣੀ ਆ, ਤੁਸੀਂ ਇੱਕ ਵਧੀਆ ਬੰਦਿਆਂ ਨੂੰ ਸੁਣੋ, ਜਿਹੜੇ ਵਧੀਆ ਬੰਦੇ ਇਟਲੀ 'ਚ ਪੱਕੇ ਨੇ ਜਾਂ ਚੈਨਲ ਨੇ, YouTube channel ਉਹਨਾਂ ਦੇ। ਇੱਕ ਟਿਕਟੋਕ 'ਤੇ ਭੈਣ ਆ, ਦਮਾਲਾ ਸਜਾਉਂਦੀ ਆ, ਦਸਤਾਰ ਸਜਾਉਂਦੀ ਆ, ਤੁਸੀਂ ਉਹਨਾਂ ਨੂੰ ਸੁਣ ਸਕਦੇ ਹੋ। ਉਹਨਾਂ ਦੀ ਵੀਡੀਓ ਦੇ ਵਿੱਚ ਮੈਨੂੰ ਨਾਮ ਤਾਂ ਹੁਣ ਇਸ ਤਰ੍ਹਾਂ ਨਹੀਂ ਪਤਾ, ਤੁਸੀਂ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਤੁਹਾਨੂੰ ਕਾਫੀ ਜਿਹੜੀ ਸਿੱਖਿਆ ਉਹਨਾਂ ਤੋਂ ਮਿਲ ਸਕਦੀ ਆ। ਬਹੁਤ ਬੰਦੇ ਨੇ ਜਿਹੜੇ ਇਮਾਨਦਾਰ ਨੇ, ਬਹੁਤ ਬੰਦੇ ਨੇ ਜਿਹੜੇ ਉਹੀ ਰੋੜੀ ਜਾਂਦੇ ਨੇ ਗੱਲਾਂ ਆਪਣੀ ਵੀਡੀਓ ਦੇ ਵਿੱਚ। ਇਸ ਕਰਕੇ ਜਦੋਂ ਤੁਸੀਂ ਕਿਤੇ ਜਾਂਦੇ ਹੋ, ਆਉਂਦੇ ਹੋ, ਤੁਸੀਂ ਇਸ ਗੱਲਾਂ ਦਾ ਧਿਆਨ ਰੱਖੋ। ਬਾਕੀ ਨੋਰਮਲ ਗੱਲਾਂ ਹੁੰਦੀਆਂ ਨੇ ਵੀਡੀਓ ਦੇ ਵਿੱਚ, ਕੋਈ ਖਾਸ ਵੱਡੀਆਂ ਗੱਲਾਂ ਦਾ ਹਜੇ ਆਪਾਂ ਨੂੰ ਨਹੀਂ ਪਤਾ, ਪਰ ਇਹੀ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਜ਼ਰੂਰੀ ਹੁੰਦੀਆਂ, ਨਿੱਕੀਆਂ ਨਿੱਕੀਆਂ। ਮੇਨ ਮੁੱਦੇ ਦੀ ਗੱਲ ਜਿਹੜੀ ਹੁੰਦੀ ਆ ਉਹ ਇਹੀ ਆ ਵੀ ਬੰਦਾ ਇੱਥੇ ਕਿਵੇਂ ਵਿਚਰਦਾ, ਕੀ ਰੂਲ ਨੇ, ਕਿੱਦਾਂ ਪੇਪਰ ਬਣਦੇ ਆ, ਇੱਦਾਂ ਸਾਰੀਆਂ ਗੱਲਾਂ ਨੇ। ਹੁਣ ਆਪਾਂ ਨੂੰ ਜੋ ਵੀ ਪਤਾ ਲੱਗਦਾ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਇੱਦਾਂ ਦੀ ਜਾਣਕਾਰੀ ਲੈਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੇ ਤੁਸੀਂ ਪਹਿਲੀ ਵਾਰੀ ਚੈਨਲ 'ਤੇ ਆਏ ਹੋ। ਵੈਸੇ ਮੈਂ ਜ਼ਿਆਦਾਤਰ ਇਹ ਚੀਜ਼ ਕਹਿੰਦਾ ਨਹੀਂ ਹੁੰਦਾ, ਪਰ ਫਿਰ ਵੀ ਜਦੋਂ ਮੈਨੂੰ ਕਮੈਂਟ ਆਉਂਦੇ ਨੇ, ਬਾਈ ਆਹ ਜਾਣਕਾਰੀ ਨਹੀਂ ਪਤਾ ਸੀ, ਆਹ ਨਹੀਂ ਪਤਾ ਸੀ, ਆਹ ਨਹੀਂ ਸੀ ਪਤਾ, ਬਾਈ ਬਹੁਤ ਵਧੀਆ ਕੀਤਾ, ਇਨਫੋਰਮੇਸ਼ਨ ਬਹੁਤ ਵਧੀਆ ਦਿੱਤੀ, ਅਤੇ ਫਿਰ ਉਦੋਂ ਮੈਨੂੰ ਕਈ ਬੰਦੇ ਕਹਿ ਦਿੰਦੇ ਆ, ਬਾਈ ਤੂੰ ਨਾਲ ਦੀ ਨਾਲ ਆਪਣਾ ਚੈਨਲ ਕਹਿ ਦਿਆ ਕਰ। ਅਤੇ ਕੁਛ ਬੰਦੇ ਕਹਿੰਦੇ ਨੇ ਬਾਈ ਫੁੱਦੂ ਗੱਲਾਂ ਨੇ, ਐਵੇਂ ਰੋੜੀ ਜਾਣਾ ਆਪਦੇ ਵੱਲੋਂ। ਅਤੇ ਚਲੋ ਹੁਣ ਆਪਾਂ ਨੂੰ ਜਿੱਦਾਂ ਉਹ ਬੰਦੇ ਦੀ ਮੱਤ ਹੁੰਦੀ ਹੈ, ਬੰਦਾ ਉੱਦਾਂ ਬੋਲ ਪੈਂਦਾ ਕਮੈਂਟ ਦੇ ਵਿੱਚ, ਉਹਦੇ ਬਾਰੇ ਆਪਾਂ ਜਵਾਬ ਕੀ ਦੇ ਸਕਦੇ ਹਾਂ। ਅਤੇ ਕੁਛ ਬੰਦੇ ਕਹਿੰਦੇ ਨੇ ਵੀ ਅਸੀਂ ਇੰਡੀਆ ਠੀਕ ਆ, ਸਾਡੀ 20,000 ਤਨਖਾਹ ਵਾ, ਤੁਸੀਂ ਐਵੇਂ ਗਏ ਹੋ ਇਟਲੀ, ਫਲਾਨਾ ਧਮਕਾ।
ਹੁਣ ਹਰ ਬੰਦੇ ਦੀ ਚਲੋ ਦਾਣਾ ਪਾਣੀ ਜਿੱਥੇ ਲਿਖਿਆ ਹੁੰਦਾ ਬੰਦਾ ਉੱਥੇ ਹੀ ਜਾਂਦਾ ਹੈ ਨਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ। ਬਾਕੀ ਤੁਸੀਂ ਚੈਨਲ ਨੂੰ ਸ਼ੇਅਰ ਕਰ ਸਕਦੇ ਹੋ, ਜਿਹੜੇ ਬੰਦੇ ਤੁਹਾਡੀ ਨਿਗਾਹ ਦੇ ਵਿੱਚ ਬਾਹਰ ਨੇ ਉਹਨਾਂ ਨੂੰ ਜਾਣਕਾਰੀ ਜਿਹੜੀ ਆ, ਹੋ ਸਕਦਾ ਵੀ ਕਿਤੋਂ ਨਾ ਕਿਤੋਂ ਹਰ ਬੰਦੇ ਦੀ ਗੱਲ ਸੁਣਨੀ ਚਾਹੀਦੀ ਆ। ਤੁਸੀਂ ਸ਼ੇਅਰ ਕਰ ਸਕਦੇ ਹੋ ਆਪਣਾ ਚੈਨਲ ਹੈ ਨਾ, ਚਾਹੇ ਦੋ ਜਾਣੇ ਤੁਹਾਡੀ ਨਿਗਾਹ, ਚਾਹੇ ਚਾਰ ਨੇ। ਅਤੇ ਮੈਂ ਇਹ ਨਹੀਂ ਕਹਿੰਦਾ ਵੀ ਵੱਡੇ ਵੱਡੇ ਸਟੇਟਸ ਲਾਓ, ਸਟੋਰੀਆਂ ਪਾਓ। ਬਾਕੀ ਧੰਨਵਾਦ। ਅਤੇ ਸ਼ੋਰਟਸ ਵੀਡੀਓ ਦੇ ਵਿੱਚ ਛੋਟੀ ਮੋਟੀ ਜਾਣਕਾਰੀ ਸ਼ੁਰੂ ਕਰਨੀ ਆ, ਪਾ ਦਿਆ ਕਰਾਂਗੇ। ਅਤੇ ਬਾਕੀ ਵੱਡੀ ਵੀਡੀਓ ਦੇ ਵਿੱਚ ਵੀ ਛੋਟੀ ਮੋਟੀ ਜਾਣਕਾਰੀ ਜੇ ਵਧੀਆ ਇਮਾਨਦਾਰੀ ਨਾਲ ਜਿਹੜੀ ਮਿਲਦੀ ਆ ਉਹ ਸ਼ੇਅਰ ਕਰਾਂਗੇ। ਕਿਤੋਂ ਪੜ੍ਹ ਕੇ, ਕਿਤੋਂ ਸੁਣ ਕੇ ਕਦੇ ਵੀਡੀਓ ਨਹੀਂ ਸ਼ੇਅਰ ਕਰਦਾ ਮੈਂ। ਜਿਹੜੀ ਮੇਰੇ ਨਾਲ ਬੀਤੂਗੀ, ਜਿਹੜੀ ਮੈਂ ਲਾਈਵ ਸੁਣੂਗਾ, ਉਹੀ ਵੀਡੀਓ ਮੈਂ ਸ਼ੇਅਰ ਕਰੂੰਗਾ। ਤੁਹਾਡਾ ਧੰਨਵਾਦ।